शहीदों की कत्लगाह से क्या बेहतर है काबा, शहीदों की खाक पर तो खुदा भी कुर्बान होता है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰ ਰਹੇ ਹਾਂ ਉਸ ਜੁਝਾਰੂ ਯੋਧੇ ਦੀ, ਜਿਹਦੇ ਹਿੱਸੇ ਵਿੱਚ ਤਾ ਕਾਇਨਾਤ ਹਰ ਵਕਤ ਫਤਿਹ ਨਸੀਬ ਹੋਈ, ਜਿਸ ਦੇ ਜੋਰਾਵਰ ਹੋਣ ਦੇ ਨਾਲ ਉਸ ਦੇ ਜੁਝਾਰੂ ਰੂਪ ਨੇ ਹਮੇਸ਼ਾ ਉਸ ਨੂੰ ਅਜੀਤ ਰੱਖਿਆ, ਅਜੀਤ ਰੱਖਿਆ, ਅਜੀਤ ਰੱਖਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸਤਿਕਾਰਤ ਧੰਨ ਧੰਨ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਹੁਣਾਂ ਦੀ, ਜਿਨ੍ਹਾਂ ਦਾ ਜਨਮ ਹੀ ਫਤਿਹ ਦੇ ਨਗਾਰੇ ਤੋਂ, ਅਜੀਤ ਦੇ ਨਗਾਰੇ ਤੋਂ, ਭਾਵ ਭੰਗਾਣੀ ਦੇ ਜਿੱਤਣ ਤੋਂ ਬਾਅਦ ਉਜਾਗਰ ਹੁੰਦਾ ਹੈ। ਇਸੇ ਕਰਕੇ ਆਪ ਜੀ ਦਾ ਸ਼ੁਭ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਜੀ ਰੱਖਦੇ ਹਨ। ਆਪ ਜੀ ਦੇ ਵੱਡੇ ਵੱਡੇ ਕਾਰਨਾਮਿਆਂ ਨੂੰ ਪੜ੍ਹ ਕੇ ਕੁੱਲ ਦੁਨੀਆ ਦੇ ਇਤਿਹਾਸਕਾਰ ਆਪਣੀਆਂ ਉਂਗਲਾਂ ਨੂੰ ਮੂੰਹ ਵਿੱਚ ਨੱਪ ਲੈਂਦੇ ਹਨ। ਇਸੇ ਕਰਕੇ ਪੱਛਮ ਦਾ ਇੱਕ ਬਹੁਤ ਵੱਡਾ ਵਿਦਵਾਨ ਲਿਖਾਰੀ ਮਿਸਟਰ ਟਰੰਪ ਇਹ ਲਿਖਦਾ ਹੈ, ਜਦੋਂ ਤੱਕ ਸਿੱਖਾਂ ਕੋਲ chamkur ਤੇ ਸਰਹੰਦ, ਇਹਨਾਂ ਇਤਿਹਾਸਾਂ ਨਾਲ ਸਿੱਖ ਜੁੜੇ ਰਹਿਣਗੇ, ਰਹਿੰਦੀ ਦੁਨੀਆ ਤੱਕ ਨਾ ਉਹ ਡਰ ਸਕਦੇ ਨੇ, ਨਾ ਉਹ ਝੁਕ ਸਕਦੇ ਨੇ ਤੇ ਨਾ ਹੀ ਉਹ ਮੁੱਕ ਸਕਦੇ ਨੇ। ਇਸ ਇਤਿਹਾਸ ਦੇ ਵਾਰਸਾਂ ਵਾਸਤੇ ਇੰਨਾ ਵੱਡਾ ਵਿਰਾਸਤੀ ਖਜ਼ਾਨਾ ਛੱਡ ਕੇ ਗਏ ਹਨ ਵੀਰ ਰਸੀਏ ਸਮੂਹ ਸ਼ਹੀਦ ਅਤੇ ਧੰਨ ਧੰਨ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ। ਆਪ ਜੀ ਦੀ ਜਦੋਂ ਆਯੂ ਤਕਰੀਬਨ ਗਿਆਰਾਂ ਕੁ ਸਾਲ ਦੀ ਹੁੰਦੀ ਹੈ, ਇਤਿਹਾਸਕਾਰ ਹੈਰਾਨ ਹੋ ਜਾਂਦੇ ਹਨ। ਆਪਣੇ ਜੀਵਨ ਦੀਆਂ ਪਹਿਲੀਆਂ ਜੰਗਾਂ, ਕਈ ਇਤਿਹਾਸਕਾਰ ਦਸ ਸਾਲ ਤੇ ਕਈ ਇਤਿਹਾਸਕਾਰ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਆਰੰਭਤਾ ਕਰਦੇ ਹਨ, ਜਿੱਥੇ ਆਪ ਜੀ ਨੇ ਰੰਗੜਾਂ ਨੂੰ, ਗੁੱਜਰਾਂ ਨੂੰ ਹਾਰ ਦਾ ਮੂੰਹ ਵਿਖਾਇਆ, ਉੱਥੇ ਹੀ ਰਾਹੇ ਬਗਾਏ, ਭਾਵੇਂ ਉਹ ਪੋਠੋਹਾਰ ਦੀਆਂ ਸੰਗਤਾਂ ਹੋਣ, ਚਾਹੇ ਉਹ ਸਿਆਲਕੋਟ ਦੀਆਂ ਸੰਗਤਾਂ, ਜਦੋਂ ਜਦੋਂ ਵੀ ਗੁਰੂ ਦੇ ਹਜ਼ੂਰ ਆਈਆਂ ਅਤੇ ਉਹਨਾਂ ਨੇ ਬੇਨਤੀ ਕੀਤੀ ਕਿ ਇਹਨਾਂ ਜਰਵਾਣਿਆਂ ਨੇ ਤੰਗ ਪਰੇਸ਼ਾਨ ਕੀਤਾ ਹੈ, ਗੁਰੂ ਕੇ ਦਸਵੰਧ ਤੇ ਹੱਥ ਪਾਇਆ ਹੈ, ਉਦੋਂ ਉਦੋਂ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ baba Ajit Singh ji ਦੀ ਸੇਵਾ ਲਗਾਈ। ਇੱਥੇ ਹੀ ਬਸ ਨਹੀਂ, ਇੱਕ ਹਿੰਦੂ ਬ੍ਰਾਹਮਣ ਜਿਹਦਾ ਨਾਂ ਦੇਵਦਾਸ ਸੀ, ਉਹਨੇ ਜਦੋਂ ਆਣ ਕੇ ਪੁਕਾਰ ਕੀਤੀ ਕਿ ਮੇਰੀ ਇਸਤਰੀ ਨੂੰ ਜਾਬਰ ਖਾਨ ਜ਼ਬਰੀ ਉਠਾ ਕੇ ਲੈ ਗਿਆ ਹੈ, ਉਸ ਵੇਲੇ ਵੀ ਧੰਨ ਧੰਨ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਡਿਊਟੀ ਲਗਾਈ ਗਈ ਤੇ ਆਪ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਲਾਗੇ ਪਿੰਡ ਚੱਬੇਵਾਲ ਵਿਖੇ ਸਿੰਘਾਂ ਦਾ ਦਸਤਾ ਲੈ ਕੇ ਪਹੁੰਚਦੇ ਹਨ। ਜਾਬਰ ਖਾਨ ਨੂੰ ਜਿਉਂਦਿਆਂ ਮਸ਼ਕਾਂ ਨਾਲ ਬੰਨ੍ਹ ਕੇ ਅਤੇ ਉਸ ਬ੍ਰਾਹਮਣੀ ਨੂੰ ਛੁਡਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਕਰਦੇ ਹਨ। ਬਣਦੀ ਸਜ਼ਾ ਜਿਹੜੀ ਹੈ ਜਾਬਰ ਖਾਨ ਨੂੰ ਦਿੱਤੀ ਜਾਂਦੀ ਹੈ। ਇਸ ਤਰੀਕੇ ਨਾਲ ਆਪ ਜੀ ਦੇ ਜੀਵਨ ਵਿੱਚ ਹੈਰਾਨ ਕਰਨ ਵਾਲੀਆਂ ਕਈ ਵਿਲੱਖਣ ਚੀਜ਼ਾਂ ਆਪ ਜੀ ਸ਼ਖਸੀਅਤ ਨੂੰ ਉਭਾਰਦੀ ਹੈ ਅਤੇ ਵਿਦਵਾਨਾਂ ਨੂੰ ਸੋਚ ਵਿੱਚ ਪਾ ਦਿੰਦੀ ਹੈ। ਇਸੇ ਹੀ ਜੁਝਾਰੂ ਵਿਰਾਸਤ ਦੇ ਮਾਲਕ ਹੋਣ ਕਰਕੇ ਜਿੱਥੇ ਆਪ ਜੀ ਬਾਰਾਂ ਸਾਲ ਦੀ ਉਮਰ ਵਿੱਚ ਖੰਡੇ ਦੀ ਪਾਹੁਲ ਲੈਂਦੇ ਹਨ, ਉੱਥੇ ਹੀ ਬਾਰਾਂ ਸਾਲ ਦੀ ਉਮਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪ ਜੀ ਨੂੰ ਕਿਲਾ ਤਾਰਾਗੜ੍ਹ ਦਾ ਜਥੇਦਾਰ ਭਾਵ ਮੋਢੀ ਥਾਪ ਦਿੰਦੇ ਹਨ। ਭਾਵੇਂ ਉਹ ਅਨੰਦਪੁਰ ਸਾਹਿਬ ਦੀਆਂ ਜੰਗਾਂ ਸਨ, ਭਾਵੇਂ ਉਹ chamkur ਦੀ ਜੰਗ ਸੀ, ਲਗਭਗ ਵਿਦਵਾਨਾਂ ਦਾ ਮੰਨਣਾ ਹੈ ਦਸ ਤੋਂ ਬਾਰਾਂ ਜੰਗਾਂ baba Ajit Singh ji ਆਪਣੇ ਇਸ ਸਤਾਰਾਂ ਸਾਲ ਦੀ ਆਯੂ ਦੇ ਵਿੱਚ ਲੜ ਚੁੱਕੇ ਸਨ ਤੇ ਯੁੱਧ ਵਿੱਦਿਆ ਵਿੱਚ ਇੰਨੇ ਨਿਪੁੰਨ ਸਨ ਕਿ ਉਹਨਾਂ ਦਾ ਸਾਨੀ ਹੋਰ ਕੋਈ ਨਹੀਂ ਸੀ। ਅਤੇ ਇਸ ਗੱਲ ਨੇ ਹੀ ਉਹਨਾਂ ਦੇ ਇਤਿਹਾਸ ਨੇ ਸਮੂਹ ਦੁਨੀਆ ਨੂੰ ਦੱਸ ਦਿੱਤਾ, ਉਹਨਾਂ ਵਰਗਾ ਜੁਝਾਰੂ, ਉਹਨਾਂ ਵਰਗਾ ਜ਼ੋਰਾਵਰ ਤੇ ਉਹਨਾਂ ਵਰਗੀ ਫਤਿਹ ਅਜਿੱਤ ਹੁੰਦਿਆਂ ਹੋਇਆਂ ਕਿਸੇ ਨੂੰ ਵੀ ਨਸੀਬ ਨਹੀਂ ਹੋਈ। ਇਸੇ ਕਰਕੇ ਜਦੋਂ ਅਸੀਂ ਆਪ ਜੀ ਦੇ ਸ਼ਹੀਦੀ ਵਾਲੇ ਪ੍ਰਸੰਗ ਵੱਲ ਵੀ ਝਾਤੀ ਮਾਰਦੇ ਹਾਂ, ਉਸ ਵੇਲੇ ਆਪ ਜੀ ਦੇ ਜਥੇ ਦੇ ਵਿੱਚ ਕੁਝ ਸਿੰਘਾਂ ਦੇ ਨਾਲ ਜਦੋਂ ਰਣ ਤੱਤੇ ਵਿੱਚ ਗੁਰੂ ਪਿਤਾ ਦੀ ਆਗਿਆ ਲੈ ਕੇ ਜੂਝਦੇ ਹਨ chamkur ਦੀ ਗੜੀ ਦੇ ਵਿੱਚ, ਉਹਨਾਂ ਦੇ ਇਸ ਜੰਗੀ ਜ਼ੋਹਰ ਨੂੰ ਦੇਖ ਕੇ ਲੋਕੀ ਜਿੱਥੇ ਤੌਬਾ ਤੌਬਾ ਕਰਦੇ ਹਨ, ਉੱਥੇ ਹੀ ਉਹ ਅਸ਼ ਅਸ਼ ਕਰਦਿਆਂ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਨ। ਸੀਨਾ ਬਸੀਨਾ ਚੱਲਦੀ ਰਵਾਇਤ ਅਨੁਸਾਰ chamkur ਸਾਹਿਬ ਤੋਂ ਤਕਰੀਬਨ ਲਹਿੰਦੇ ਪਾਸੇ ਸਾਢੇ ਪੰਜ ਕਿਲੋਮੀਟਰ ਤੇ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਕਤਲੌਰ। ਇਸ ਕਤਲੌਰ ਵਿਖੇ ਧੰਨ ਧੰਨ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਇੱਕ ਗੁਰਦੁਆਰਾ ਸੁਸ਼ੋਭਿਤ ਹੈ। ਉਸ ਪਾਵਨ ਅਸਥਾਨ ਦਾ ਨਾਮ ਵੀ ਅਜੀਤਗੜ੍ਹ ਹੈ ਅਤੇ ਸੀਨਾ ਬਸੀਨਾ ਉੱਥੇ ਦੀ ਰਵਾਇਤ ਮੁਤਾਬਕ ਸਾਹਿਬਜ਼ਾਦਾ ਜੀ ਦੀ ਸ਼ਹੀਦੀ ਉਸ ਥਾਂ ਤੇ ਦੱਸੀ ਜਾਂਦੀ ਹੈ। chamkur ਤੋਂ ਤਕਰੀਬਨ ਸਾਢੇ ਪੰਜ ਕਿਲੋਮੀਟਰ ਤੱਕ ਇਹ ਰੂਹਾਨੀ ਯੋਧਾ ਜਿਹੜਾ ਆਪਣੇ ਜਾਹੋ ਜਲਾਲ ਵਾਲੇ ਜ਼ੋਹਰ ਦਿਖਾ ਰਿਹਾ ਹੈ ਮੈਦਾਨੇ ਜੰਗ ਦੇ ਵਿੱਚ, ਇਹਨਾਂ ਸਾਢੇ ਪੰਜ ਕਿਲੋਮੀਟਰਾਂ ਦਾ ਮਤਲਬ ਇਹ ਹੈ ਕਿ ਉਸ ਦਸ ਲੱਖ ਦੇ ਘੇਰੇ ਨੂੰ ਸਾਢੇ ਪੰਜ ਕਿਲੋਮੀਟਰ ਪਿੱਛੇ ਨੂੰ ਧੱਕ ਦੇਣਾ। ਇਸ ਤੋਂ ਆਪ ਜੀ ਦੀ ਬਹਾਦਰੀ, ਸਿਆਣਪ ਅਤੇ ਦਲੇਰੀ ਦਾ ਪਤਾ ਲੱਗਦਾ ਹੈ। ਇਸੇ ਕਰਕੇ ਹੀ ਜਦੋਂ ਕਈ ਵਿਦਵਾਨ ਆਪ ਜੀ ਦੀ ਸ਼ਹੀਦੀ ਦੀ ਗੱਲ ਕਰਦੇ ਹਨ, ਔਰੰਗਜ਼ੇਬ ਦੇ ਇੱਕ ਸੂਹੀਏ ਦੀ ਗੱਲ ਕਰਦੇ ਹਨ ਜਿਸ ਦਾ ਨਾਮ ਅਨਾਇਤ ਉੱਲਾ ਖਾਂ ਇਸਮੀ ਸੀ, ਜਿਸ ਨੇ ਇੱਕ ਖੱਤ ਲਿਖ ਕੇ ਔਰੰਗਜ਼ੇਬ ਨੂੰ baba Ajit Singh ji ਦੀ ਬਹਾਦਰੀ ਬਾਰੇ ਦੱਸਿਆ। ਕਈ ਲਿਖਾਰੀਆਂ ਦਾ ਇਹ ਮੰਨਣਾ ਹੈ ਕਿ baba Ajit Singh ji ਇੰਨੇ ਜ਼ੋਰਾਵਰ ਹੋ ਕੇ ਜੂਝੇ ਕਿ ਉਹਨਾਂ ਦੇ ਮੈਦਾਨੇ ਜੰਗ ਦੇ ਵਿੱਚ ਤਕਰੀਬਨ ਤਿੰਨ ਸੌ ਪਚਾਨਵੇਂ ਜਾਂ ਛਿਆਨਵੇਂ ਦੇ ਕਰੀਬ ਫੱਟ ਲੱਗੇ ਸਨ। ਉਹਨਾਂ ਫੱਟਾਂ ਦੇ ਨਾਲ ਉਹ ਸੰਸਾਰ ਦੇ ਇਕਲੌਤੇ ਇੱਕ ਐਸੇ ਯੋਧੇ ਬਣ ਗਏ ਜਿਨ੍ਹਾਂ ਦੇ ਫੱਟਾਂ ਕਰਕੇ ਉਹਨਾਂ ਦੇ ਘਮਾਸਾਨ ਯੁੱਧ ਦਾ ਪਤਾ ਲੱਗਦਾ ਹੈ। ਇਹਨਾਂ ਫੱਟਾਂ ਦੇ ਨਾਲ ਹੀ ਉਹਨਾਂ ਦੀ ਸ਼ਹੀਦੀ ਵੀ ਮੈਦਾਨੇ ਜੰਗ ਵਿੱਚ ਸਿਰਮੌਰ ਹੋ ਨਿਬੜਦੀ ਹੈ। ਆਪਣੀ ਸ਼ਹੀਦੀ ਦੇ ਨਾਲ ਉਹ ਹਮੇਸ਼ਾ ਅਜਿੱਤ ਹੋਣ ਦੀ ਅਮਰ ਗਾਥਾ ਲਿਖ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।